ਦੇ ਵਿੱਚ ਚੋਣ ਜ਼ਾਬਤਾ ਲੱਗ ਗਿਆ ਕਿਉਂਕਿ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਜਲਦ ਹੀ ਐਲਾਨ ਹੋਣ ਵਾਲਾ। ਤਾਂ ਚੋਣ ਕਮਿਸ਼ਨ ਦੇ ਵੱਲੋਂ, ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਸ ਤੋਂ ਪਹਿਲਾਂ ਦੱਸ ਦਈਏ ਕਿ ਕੁਝ ਜਿਹੜੀਆਂ ਗੱਲਾਂ ਚੋਣ ਕਮਿਸ਼ਨ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆਖਿਰਕਾਰ ਕਿਹੜੀਆਂ ਗੱਲਾਂ ਪੰਚਾਇਤੀ ਚੋਣਾਂ ਦੇ ਦੌਰਾਨ ਧਿਆਨ ਦੇ ਵਿੱਚ ਰੱਖਣੀਆਂ ਨੇ, ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਿੰਨੇ ਪਿੰਡ ਨੇ, ਕਿੰਨੇ ਪੋਲਿੰਗ ਬੂਥ ਹੋਣਗੇ, ਕਿੰਨੀ ਫੀਸ ਹੋਵੇਗੀ, ਤਮਾਮ ਜਾਣਕਾਰੀ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਰਹੇ ਤੇ ਕੁਝ ਹੀ ਸਕਿੰਟਾਂ ਦੇ ਵਿੱਚ ਇਸ ਤਰੀਕ ਦਾ ਵੀ ਐਲਾਨ ਹੋ ਜਾਵੇਗਾ, ਆਖਿਰਕਾਰ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ। ਹਾਲਾਂਕਿ ਪੰਚਾਇਤੀ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਫਰਵਰੀ ਮਹੀਨੇ ਦੇ ਵਿੱਚ ਪਿੰਡਾਂ ਦੇ ਵਿੱਚ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸਨ। ਤਾਂ ਲੰਮੇ ਸਮੇਂ ਤੋਂ, ਕਰੀਬ ਨੌਂ ਮਹੀਨੇ ਤੋਂ ਇਸ ਚੀਜ਼ ਦੀ ਉਡੀਕ ਕੀਤੀ ਜਾ ਰਹੀ ਸੀ, ਆਖਿਰਕਾਰ ਹੁਣ ਚੋਣਾਂ ਕਦੋਂ ਹੋਣਗੀਆਂ। ਤਾਂ ਇਲੈਕਸ਼ਨ ਕਮਿਸ਼ਨ, ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵਿੱਚ ਉਸ ਦੇ ਵਿੱਚ ਪੂਰੇ ਵਿਸਤਾਰ ਦੇ ਵਿੱਚ ਦੱਸਿਆ ਕਿ ਆਖਿਰਕਾਰ ਕਿੰਨੇ ਪੋਲਿੰਗ ਬੂਥ ਨੇ, ਤਾਂ ਜਿਸ ਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਕਿ ਇਸ ਵਾਰ ਬੈਲਟ ਬਾਕਸ ਰਾਹੀਂ ਚੋਣਾਂ ਹੋਣਗੀਆਂ। ਜੀ ਹਾਂ, ਆਮ ਤੌਰ ਤੇ ਆਪਾਂ ਦੇਖਦੇ ਆ ਲੋਕ ਸਭਾ ਚੋਣਾਂ ਹੋਣ ਭਾਵੇਂ ਵਿਧਾਨ ਸਭਾ ਚੋਣਾਂ ਹੋਣ ਤਾਂ ਈਵੀਐਮ ਦੇ ਰਾਹੀਂ ਹੁੰਦੀਆਂ ਨੇ, ਪਰ ਪੰਚ ਅਤੇ ਸਰਪੰਚ ਦੀਆਂ ਚੋਣਾਂ ਬੈਲਟ ਬਾਕਸ ਰਾਹੀਂ ਹੋਣਗੀਆਂ। ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਕੁੱਲ ਵੋਟਰ ਨੇ, ਤਾਂ ਅਜਿਹੇ ਦੇ ਵਿੱਚ ਉੱਨੀ ਹਜ਼ਾਰ ਤੋਂ ਵੱਧ ਪੋਲਿੰਗ ਬੂਥ ਜਿਹੜੇ ਉਹ ਬਣਾਏ ਜਾਣਗੇ। ਤਾਂ ਪਿੰਡਾਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਸਰਪੰਚ ਜਿਹੜੇ ਆ ਉਹ ਤਿਆਰ ਬਰ ਤਿਆਰ ਨੇ ਕਿ ਆਖਿਰਕਾਰ ਅਸੀਂ ਸਰਪੰਚ ਕਦੋਂ ਬਣਾਂਗੇ। ਤਾਂ ਅਜਿਹੇ ਦੇ ਵਿੱਚ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਤੇ ਜਲਦ ਹੀ ਤਰੀਕ ਦਾ ਐਲਾਨ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸਰਪੰਚਾਂ ਅਤੇ ਪੰਚਾਂ ਦੇ ਲਈ ਜੋ ਪ੍ਰਚਾਰ ਦੇ ਦੌਰਾਨ ਪੈਸਾ ਖਰਚ ਉਹਨਾਂ ਦੇ ਵੱਲੋਂ ਕੀਤਾ ਜਾਣਾ ਹੈਗਾ, ਉਸ ਦੀ ਵੀ ਹੱਦ ਮਿੱਥੀ ਗਈ ਆ। ਤਾਂ ਸਰਪੰਚ ਜਿਹੜੇ ਚਾਲੀ ਹਜ਼ਾਰ ਰੁਪਇਆ ਖਰਚ ਕਰ ਸਕਣਗੇ। ਇਸ ਤੋਂ ਇਲਾਵਾ ਪੰਚਾਂ ਦੀ ਗੱਲ ਕੀਤੀ ਜਾਵੇ ਤਾਂ ਪੰਚ ਚੋਣਾਂ ਦੇ ਦੌਰਾਨ ਤੀਹ ਹਜ਼ਾਰ ਰੁਪਇਆ ਖਰਚ ਕਰ ਸਕਣਗੇ। ਹਾਲਾਂਕਿ ਜੇਕਰ ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਸਰਪੰਚਾਂ ਦੇ ਲਈ ਇਹ ਰਕਮ ਤੀਹ ਹਜ਼ਾਰ ਸੀ, ਪੰਚਾਂ ਦੇ ਲਈ ਵੀਹ, ਤਾਂ ਹੁਣ ਦਸ ਦਸ ਹਜ਼ਾਰ ਰੁਪਇਆ ਵਧਾ ਦਿੱਤੀ ਗਈ ਆ। ਇਸ ਤੋਂ ਇਲਾਵਾ ਦੋ ਜਿਹੜੇ ਆ ਪੇਪਰਾਂ ਦੇ ਰਾਹੀਂ ਜੋ ਬੈਲਟ ਪੇਪਰ ਹੋਣਗੇ, ਦੋ ਰੰਗ ਦੇ ਹੋਣਗੇ, ਇੱਕ ਗੁਲਾਬੀ ਰੰਗ ਦਾ ਹੋਵੇਗਾ ਤੇ ਇੱਕ ਚਿੱਟੇ ਰੰਗ ਦਾ। ਤਾਂ ਗੁਲਾਬੀ ਜਿਹੜਾ ਸਰਪੰਚ ਦੇ ਲਈ ਹੋਵੇਗਾ ਤੇ ਦੂਸਰੇ ਪਾਸੇ ਜੇਕਰ ਚਿੱਟੇ ਰੰਗ ਦੀ ਗੱਲ ਕੀਤੀ ਜਾਵੇ, ਜੋ ਚਿੱਟੇ ਰੰਗ ਦਾ ਬੈਲਟ ਪੇਪਰ ਹੋਵੇਗਾ ਉਹ ਪੰਚਾਂ ਦੇ ਲਈ ਹੋਵੇਗਾ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ, ਜੋ ਪੰਜਾਬ ਚੋਣ ਕਮਿਸ਼ਨ ਹੈਗਾ ਤੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਤੇ ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੇ ਖਰਚੇ ਨੇ ਜੇਕਰ ਉਹ ਵਧੇ ਤਾਂ ਉਸ ਤੇ ਵੀ ਐਕਸ਼ਨ ਲਿਆ ਜਾ ਸਕਦਾ। ਤੇ ਵੱਡੀ ਖਬਰ ਜਿਹੜੀ ਉਹ ਤੁਹਾਡੇ ਨਾਲ ਉਹ ਵੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਤਾਂ ਸਤਾਈ ਸਤੰਬਰ ਨੂੰ ਦੱਸ ਦਈਏ ਕਿ ਨੋਟੀਫਿਕੇਸ਼ਨ ਹੋਵੇਗਾ, ਨੋਮੀਨੇਸ਼ਨ ਜਿਹੜੀ ਆ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਤਾਈ ਤਰੀਕ ਨੂੰ ਹੋਵੇਗਾ ਅਤੇ ਚਾਰ ਤਰੀਕ ਜਿਹੜੀ ਹੈਗੀ ਚਾਰ ਅਕਤੂਬਰ ਨੂੰ ਨੋਮੀਨੇਸ਼ਨ ਦੀ ਆਖਰੀ ਤਰੀਕ ਹੈਗੀ ਆ ਤੇ ਪੰਜ ਅਕਤੂਬਰ ਤੱਕ ਨੋਮੀਨੇਸ਼ਨ ਜੇਕਰ ਕਿਸੇ ਨੇ ਸਹੀ ਕਰਵਾਉਣਾ ਹੈਗਾ ਤਾਂ ਉਹ ਹੋ ਸਕਦਾ। ਤੇ ਪੰਦਰਾਂ ਤਰੀਕ ਨੂੰ ਜਿਹੜੀਆਂ ਉਹ ਚੋਣਾਂ ਹੋ ਰਹੀਆਂ ਨੇ ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਵੋਟਾਂ ਹੋਣਗੀਆਂ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ, ਤਰੀਕਾਂ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ ਨੇ। ਸਤਾਈ ਸਤੰਬਰ ਤੱਕ ਜਿਹੜਾ ਨੋਟੀਫਿਕੇਸ਼ਨ ਉਹ ਲਾਗੂ ਹੋ ਗਏ, ਯਾਨੀ ਕਿ ਤੁਸੀਂ ਨੋਮੀਨੇਸ਼ਨ ਕਰਵਾ ਸਕਦੇ ਹੋ। ਤਾਂ ਨੋਮੀਨੇਸ਼ਨ ਦੀ ਤਰੀਕ ਜਿਹੜੀ ਹੈਗੀ ਆ ਸਤਾਈ ਸਤੰਬਰ ਹੈਗੀ ਆ। ਦੂਸਰੇ ਪਾਸੇ ਚਾਰ ਅਕਤੂਬਰ ਜਿਹੜੀ ਨੋਮੀਨੇਸ਼ਨ ਦੀ ਆਖਰੀ ਤਰੀਕ ਰੱਖੀ ਗਈ ਆ ਤੇ ਸੱਤ ਅਕਤੂਬਰ ਜਿਹੜੀ ਤਰੀਕ ਹੈਗੀ ਹੈ, ਜੇਕਰ ਤੁਸੀਂ ਨੋਮੀਨੇਸ਼ਨ ਕਰ ਦਿੱਤਾ ਹੈ, ਜੇਕਰ ਤੁਸੀਂ ਕਾਗਜ਼ ਵਾਪਸ ਜਿਹੜੇ ਕਰਵਾਉਣੇ ਹੈਗੇ ਆ ਤਾਂ ਉਹ ਤੁਸੀਂ ਸੱਤ ਅਕਤੂਬਰ ਤੱਕ ਕਾਗਜ਼ ਵਾਪਸ ਚੱਕ ਸਕਦੇ ਹੋ, ਜੇਕਰ ਕੋਈ ਪੰਚ ਜਾਂ ਸਰਪੰਚ ਚੋਣ ਮੈਦਾਨ ਦੇ ਵਿੱਚ ਉਤਰਦਾ। ਤੇ ਉੱਥੇ ਹੀ ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣਗੀਆਂ। ਤਾਂ ਬਹੁਤ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੰਦਰਾਂ ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ, ਜੋ ਕੁਝ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਕਿ ਕਿਸ ਦਿਨ ਇਹ ਚੋਣਾਂ ਹੋਣਗੀਆਂ, ਪੰਦਰਾਂ ਅਕਤੂਬਰ ਨੂੰ ਚੋਣਾਂ ਹੋ ਰਹੀਆਂ ਨੇ, ਕਿਹੜੀਆਂ ਗੱਲਾਂ ਦਾ ਧਿਆਨ ਜਿਹੜਾ ਉਹ ਰੱਖਣਾ ਪੈਣਾ, ਕਿਸ ਤਰ੍ਹਾਂ ਚੋਣਾਂ ਹੋਣਗੀਆਂ, ਕਿੰਨੇ ਪੋਲਿੰਗ ਬੂਥ ਬਣਾਏ ਗਏ ਆ, ਨਿੱਕੀ ਨਿੱਕੀ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤਾਂ ਦੱਸ ਦਈਏ ਕਿ ਕੁੱਲ ਜਿਹੜੇ ਵੋਟਰ ਨੇ ਇੱਕ ਪੁਆਇੰਟ ਤੇਤੀ ਕਰੋੜ ਜਿਹੜੇ ਕੁੱਲ ਵੋਟਰ ਨੇ, ਉੱਨੀ ਹਜ਼ਾਰ ਇੱਕ ਸੌ ਦਸ ਕੁੱਲ ਪੋਲਿੰਗ ਬੂਥ ਬਣਾਏ ਗਏ ਨੇ। ਨੋਮੀਨੇਸ਼ਨ ਜਿਹੜੀ ਫੀਸ ਹੈਗੀ ਆ ਉਹ ਜਨਰਲ ਦੇ ਲਈ ਇੱਕ ਸੌ ਰੁਪਿਆ ਰੱਖੀ ਗਈ ਆ। ਦੂਸਰੇ ਪਾਸੇ ਜੇਕਰ ਰਿਜ਼ਰਵ ਹੈਗੀ ਆ ਤਾਂ ਉਹਨਾਂ ਦੇ ਲਈ ਇਹ ਫੀਸ ਪੰਜਾਹ ਰੁਪਏ ਹੈਗੀ ਆ। ਤੇ ਜੇਕਰ ਖਰਚ ਦੀ ਗੱਲ ਕੀਤੀ ਜਾਵੇ ਤਾਂ ਖਰਚ ਜਿਹੜਾ ਸਰਪੰਚ ਦੇ ਲਈ ਚਾਲੀ ਹਜ਼ਾਰ ਰੁਪਿਆ ਹੈਗਾ, ਦੂਸਰੇ ਪਾਸੇ ਪੰਚ ਦੇ ਲਈ ਹੀ ਤੀਹ ਤਰੀਕ ਤੀਹ ਹਜ਼ਾਰ ਰੁਪਿਆ ਜਿਹੜਾ ਹੈਗਾ ਉਹ ਰੱਖੀ ਗਈ ਆ। ਯਾਨੀ ਕਿ ਖਰਚ ਜਿਹੜਾ ਖਰਚ ਲਿਮਟ ਹੈਗੀ ਆ ਉਹ ਵੀ ਨਿਰਧਾਰਿਤ ਕੀਤੀ ਗਈ ਆ। ਇਸ ਤੋਂ ਇਲਾਵਾ ਜੇਕਰ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਨਤੀਜੇ ਵੀ ਉਸੇ ਦਿਨ ਆਉਣਗੇ, ਤਾਂ ਪੰਦਰਾਂ ਅਕਤੂਬਰ ਨੂੰ ਹੀ ਨਤੀਜੇ ਉਹ ਸਾਹਮਣੇ ਆਉਣਗੇ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤਾਂ ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਚੋਣ ਜ਼ਾਬਤਾ ਲਾਗੂ ਹੋ ਚੁੱਕਿਆ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਕਿਸੇ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਭਾਵੇਂ ਪੰਚ ਹੋਵੇ ਸਰਪੰਚ ਹੋਵੇ, ਤਾਂ ਉਹਨਾਂ ਦੀ ਸਰਬਸੰਮਤੀ ਹੋ ਜਾਂਦੀ ਆ ਤਾਂ ਉਸ ਪਿੰਡ ਦੇ ਵਿੱਚ ਚੋਣ ਜ਼ਾਬਤਾ ਨਹੀਂ ਲੱਗੇਗਾ। ਹਾਲਾਂਕਿ ਜੇਕਰ ਇੱਕ ਵਿਅਕਤੀ ਵੀ ਜੇਕਰ ਕੋਈ ਪੰਚ ਇਹ ਇਲੈਕਸ਼ਨ ਪਿੰਡ ਦੇ ਵਿੱਚ ਹੁੰਦੀ ਆ ਤੇ ਤਾਂ ਵੀ ਫਿਰ ਚੋਣ ਜ਼ਾਬਤਾ ਲੱਗੇਗਾ। ਇੱਕ ਪਾਸੇ ਸਰਪੰਚ ਜਾਂ ਬਾਕੀ ਜਿਹੜੇ ਮੈਂਬਰ ਨੇ ਉਹ ਜੇਕਰ ਸਰਬਸੰਮਤੀ ਕਰ ਲੈਂਦੇ ਨੇ ਤੇ ਇੱਕ ਜਿਹੜਾ ਪੰਚ ਹੈਗਾ ਜੇਕਰ ਉਹ ਇਲੈਕਸ਼ਨ ਲੜਦਾ ਹੈਗਾ ਤੇ ਤਾਂ ਵੀ ਚੋਣ ਜ਼ਾਬਤਾ ਲੱਗੇਗਾ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।